ਖਬਰਾਂ ਦੀ ਸ਼ੁਰੂਆਤ ਕਰੀਏ ਸਰਕਾਰ ਤੋਂ। ਸਰਕਾਰ ਪਹਿਲਾਂ ਹੀ ਬੜੀ ਮਸ਼ਹੂਰ ਹੈ U-Turn ਮਾਰਨ ਦੇ ਮਾਮਲੇ ਦੇ ਵਿੱਚ, ਤੇ ਹੁਣ ਇੱਕ ਜਿਹੜੀ ਚਿੱਠੀ ਸੋਸ਼ਲ ਮੀਡੀਆ ਤੇ ਜਾਂ ਕੱਲ੍ਹ ਫੋਟੋ ਉਹ ਕਾਫੀ ਘੁੰਮ ਰਹੀ ਸੀ। ਉਸ ਤੋਂ ਬਾਅਦ ਸਰਕਾਰ ਤੇ ਵੀ ਦਬਾਅ ਪਿਆ, ਸਰਕਾਰ ਨੂੰ ਲੱਗਿਆ ਵੀ ਇਹ ਗੱਲ ਗਲਤ ਹੋ ਰਹੀ ਆ। ਪਖਾਨਾ ਉਦਘਾਟਨ ਜਿਹੜਾ ਸੀਗਾ, ਜਿਹਦੇ ਬਾਬਤ ਉਹ ਫੋਟੋ ਲਗਾਤਾਰ ਵਾਇਰਲ ਹੋ ਰਹੀ ਸੀ, ਉਹ ਕਹਿੰਦੇ ਹੁਣ ਕੈਂਸਲ ਕਰਨਾ ਪਿਆ ਤੇ ਸਿੱਖਿਆ ਕ੍ਰਾਂਤੀ ਦੇ ਵਿੱਚ ਵਿੱਚ ਹੀ ਦੋ U-Turn ਮਾਰਨੇ ਪੈ ਗਏ ਜੀ।
ਪ੍ਰਵੀਨ ਜੀ, ਸਭ ਤੋਂ ਪਹਿਲਾਂ ਜਿਸ ਦਿਨ ਇਹ ਯੋਜਨਾ ਬਣੀ ਸੀ ਉਸ ਦਿਨ ਇਹਨਾਂ ਨੇ ਉਸ ਯੋਜਨਾ ਦੇ ਵਿੱਚ ਇਹ ਪਹਿਲੂ ਰੱਖੇ ਸੀ ਕਿ ਪਖਾਨੇ ਦਾ ਉਦਘਾਟਨ, ਚਾਰ ਦੀਵਾਰੀ ਦਾ ਉਦਘਾਟਨ, ਹੈ ਨਾ, ਜਾਂ ਫਿਰ ਪਖਾਨੇ ਦੀ ਮੁਰੰਮਤ ਦਾ ਉਦਘਾਟਨ, ਚਾਰ ਦੀਵਾਰੀ ਦੀ ਮੁਰੰਮਤ ਦਾ ਉਦਘਾਟਨ, ਇਹ ਸਾਰੇ ਉਸ ਪ੍ਰੋਜੈਕਟ ਦਾ ਹਿੱਸਾ ਸੀਗੇ ਆਲਰੇਡੀ।
ਜੀ ਹੂੰ ਹੂੰ ਜੀ।
ਤੇ ਉਸ ਸਮੇਂ ਨਹੀਂ ਅਫਸਰ ਅਧਿਕਾਰੀਆਂ, ਐਮਐਲਏਆਂ, ਮੁੱਖ ਮੰਤਰੀਆਂ, ਦਿੱਲੀ ਵਾਲੇ ਸਲਾਹਕਾਰਾਂ ਨੂੰ ਸਮਝ ਆਈ ਕਿ ਅਸੀਂ ਕਰਨ ਕੀ ਜਾ ਰਹੇ ਹਾਂ।
ਹੂੰ ਹੂੰ ਜੀ ਜੀ
ਮਤਲਬ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਗੱਲਾਂ ਕਰਦੇ ਹੁੰਦੇ ਸੀ, ਅਮਰੀਕਾ ਕੈਨੇਡਾ ਤੋਂ ਲੋਕ ਵਾਪਸ ਆ ਕੇ ਉਰੇ ਕੰਮ ਕਰਨਗੇ, ਉਹਨਾਂ ਦੇ ਸਵਾਗਤ ਲਈ ਤੁਸੀਂ ਖੜੇ ਦਿਖਦੇ, ਫਿਰ ਗੱਲ ਹੋਰ ਕੁਝ ਹੋਰ ਸੀ।
ਜੀ ਜੀ।
ਤੁਸੀਂ ਗੱਲਾਂ ਕਰਦੇ ਸੀ ਕਿ ਦੁਨੀਆ ਦੀ ਸਭ ਤੋਂ ਵੱਡੀਆਂ ਕੰਪਨੀਆਂ ਆ ਰਹੀਆਂ ਨੇ, ਕੰਪਨੀਆਂ ਦੇ ਨਾਂ ਵੀ ਗਿਣਾਉਂਦੇ ਸੀ ਭਗਵੰਤ ਮਾਨ ਜੀ ਤਾਂ ਆਹ ਆ ਗਈ, ਆਹ ਆ ਗਈ, ਉਹਦਾ ਉਦਘਾਟਨ ਕਰਨ ਜਾਂਦੇ ਤਾਂ ਦਿਖਦਾ ਹੈ।
ਹੂੰ ਜੀ ਜੀ।
ਤੁਸੀਂ ਕਹਿੰਦੇ ਸੀ ਮੈਂ ਕਿਸਾਨ ਦਾ ਪੁੱਤ ਹਾਂ, ਕਿਸਾਨਾਂ ਦੇ ਮਸਲੇ ਹੱਲ ਹੋਏ ਹੁੰਦੇ, ਉਹਨਾਂ ਨੂੰ MSP ਦੇ ਕੇ ਉੱਥੇ ਉਦਘਾਟਨ ਕਰਨ ਜਾਂਦੇ ਤਾਂ ਦਿਖਦਾ ਕਿ ਤੁਸੀਂ ਮਸਲੇ ਹੱਲ ਕਰ ਰਹੇ ਹੋ।
ਹੂੰ
ਪੰਜਾਬ ਦੇ ਪਿੰਡਾਂ ਦੇ ਵਿੱਚ ਨਰੇਗਾ ਦੀ ਜੋ ਸਥਿਤੀ ਆ, ਪੰਜਾਬ ਸਭ ਤੋਂ ਪਿੱਛੇ ਰਹਿ ਗਿਆ ਨਰੇਗਾ ਦੇ ਮਾਮਲੇ ਦੇ ਵਿੱਚ ਇਸ ਵਾਰ ਫੰਡਾਂ 'ਚ ਵੀ, ਤਾਂ ਵੀ ਤੁਸੀਂ ਉੱਥੇ ਕਿਤੇ ਪਹਿਰੇਦਾਰੀ ਕਰਦੇ ਦਿਖਦੇ, ਫਿਰ ਸਮਝ ਆਉਂਦੀ।
ਹੂੰ ਹੂੰ ਹੂੰ
ਤੁਸੀਂ ਕੇਂਦਰ ਤੋਂ ਫੰਡ ਲਿਆਉਂਦੇ, ਸਾਡੀਆਂ ਸੜਕਾਂ ਹੀ ਠੀਕ ਕਰਾਉਂਦੇ, ਤੁਹਾਡੇ ਨਾਲ ਤਾਂ ਪੈਚ ਵਰਕ ਵਾਲਾ ਹੀ ਕੰਮ ਠੀਕ ਸੀ, ਘੱਟੋ ਘੱਟ ਕੰਮ ਤਾਂ ਦਿਖਦਾ ਸੀ।
ਜੀ ਜੀ, ਸਹੀ ਹੈ।
ਤੇ ਹੁਣ ਤੁਸੀਂ ਉਹ ਪੱਥਰ ਰੱਖ ਲੈਂਦੇ, ਸੜਕਾਂ ਠੀਕ ਕਰਨੀ, ਤਾਂ ਵੀ ਸਮਝ। ਤੇ ਇਸ ਸਥਿਤੀ 'ਚ ਆ ਗਏ ਕਿ ਜੀ ਪਖਾਨਿਆਂ ਦੀ ਮੁਰੰਮਤ, ਔਰ ਬੇਸ਼ੱਕ ਇੱਕ ਫੋਟੋ ਵੱਧ ਚੱਲੀ ਆ ਲਾਭ ਸਿੰਘ ਉਗੋਕੇ ਵਾਲੀ,
ਠੀਕ ਹੈ।
ਪਰ ਉਹ ਜੇ ਕਿੰਨੇ ਉਦਘਾਟਨਾਂ ਦੇ ਪੱਥਰ ਹੁਣ ਸਾਹਮਣੇ ਆਉਣ ਲੱਗ ਪਏ।
ਹੂੰ
ਇੱਕ ਨਹੀਂ ਹੋਇਆ ਇਸ ਪਖਾਨੇ ਦੇ ਮੁਰੰਮਤ ਦਾ, ਹੋਰ ਕਈ ਥਾਵਾਂ ਤੇ ਹੋਇਆ।
ਹਾਂਜੀ ਹਾਂਜੀ। ਹੂੰ
ਮਤਲਬ ਇੱਕ ਥਾਂ ਮੈਂ ਹੋਰ ਦੇਖ ਰਿਹਾ ਸੀਗਾ, ਉੱਥੇ 5-6 ਲੀਡਰਾਂ ਦੇ ਨਾਂ ਲਿਖੇ ਹੋਏ ਨੇ ਪੱਥਰ ਦੇ ਉੱਤੇ, ਤੇ ਥੱਲੇ ਲਾਈਨ ਉਹੀ ਹੈ ਕਿ ਹਾਂ ਪਖਾਨਿਆਂ ਦੀ ਮੁਰੰਮਤ ਹੋਈ, ਚਾਰ ਦੀਵਾਰੀ ਹੋਈ, ਹੈ ਨਾ, ਚਾਰ ਦੀਵਾਰੀ ਦੀ ਮੁਰੰਮਤ ਦਾ ਉਦਘਾਟਨ।
ਠੀਕ ਹੈ। ਹੂੰ
ਸੋ ਇਹ ਜਿਹੇ ਪੱਥਰ ਦਰਜਨਾਂ ਸਾਹਮਣੇ ਆ ਗਏ।
ਹੂੰ
ਚਲੋ ਤੁਰੰਤ ਇਹਨਾਂ ਨੂੰ ਇਸ ਮਤਲਬ ਕਿ ਇਹਨੂੰ ਲੱਗਿਆ ਕਿ ਇਹ ਕੀ ਹੈ, ਕਿਉਂਕਿ ਟਾਰਗੇਟ ਇਹ ਰੱਖਿਆ ਸੀ ਕਿ 1 ਲੱਖ ਤੋਂ ਉੱਪਰ ਵਾਲਾ ਜਿੰਨਾ ਵੀ ਕੰਮ ਆ ਉਹਦਾ ਉਦਘਾਟਨ ਕਰਨਾ। ਹੁਣ ਸਾਨੂੰ ਨਹੀਂ ਪਤਾ ਪਖਾਨਿਆਂ ਦੀ ਮੁਰੰਮਤ ਤੇ ਲੱਖ ਲੱਗਿਆ ਜਾਂ 5 ਲਾ ਕੇ, 5000 ਲਾ ਕੇ, 10,000 ਲਾ ਕੇ ਬਣਾਇਆ, ਲੱਖ ਹੈ ਜ਼ੀਰੋਆਂ ਵਧਾ ਕੇ, ਹੁਣ ਸਾਨੂੰ ਨਹੀਂ ਪਤਾ, ਇਹ ਜਾਂਚ ਦਾ ਵਿਸ਼ਾ ਆਊਗਾ ਕਿਸੇ ਸਮੇਂ।
ਹੂੰ ਨਹੀਂ ਲੱਗਿਆ। ਹੂੰ ਹੂੰ ਪਰ ਉਦਘਾਟਨ। ਹੂੰ
ਹਾਂ, ਪਰ ਲੋਕ ਗੱਲਾਂ ਕਰਨ ਲੱਗ ਗਏ ਬਈ ਕਿ ਦਾੜੀ ਨਾਲੋਂ ਮੁੱਛਾਂ ਭਾਰੀ ਹੋਈ ਜਾਂਦੀਆਂ ਨੇ, ਕਿ ਜੇ ਹੋ ਸਕਦਾ ਕਹਿੰਦੇ ਕਿ ਪਖਾਨੇ ਤਾਂ ਲੱਗਿਆ ਹੋਊਗਾ 15-20 ਹਜ਼ਾਰ, ਹੈ ਨਾ, ਤੇ ਉਦਘਾਟਨੀ ਫੰਕਸ਼ਨ ਦੇ ਖਰਚ ਦਾ 25-30 ਹਜ਼ਾਰ।
ਹੂੰ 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 ਹੂੰ
ਤੇ ਪਰ ਪੱਥਰ ਦੀ ਐਵਰੇਜ 5000 ਪਹਿਲਾਂ ਹੀ ਰੱਖੀ ਹੋਈ ਹੈ ਕਿ 5000 ਪਰ ਪੱਥਰ ਬਣਾਉਣ ਦੇ ਹਿਸਾਬ ਨਾਲ, ਲਾਉਣ ਦੇ ਹਿਸਾਬ ਨਾਲ ਖਰਚਾ ਉਹ ਦੇਣਾ।
ਹੂੰ ਹੂੰ
ਸੋ ਜੇ 30-40 ਹਜ਼ਾਰ ਚ ਇੱਕ ਪ੍ਰੋਗਰਾਮ ਪੈ ਰਿਹਾ, ਇੰਨਾ ਤਾਂ ਪੱਥਰ ਦੀ ਮੁਰੰਮਤ ਤੇ ਨਹੀਂ, ਪਖਾਨੇ ਦੀ ਮੁਰੰਮਤ ਤੇ ਨਹੀਂ ਖਰਚਾ ਆਇਆ ਹੋਣਾ।
ਨਹੀਂ ਆਇਆ ਹੋਣਾ, ਬਿਲਕੁਲ ਸਹੀ ਹੈ।
ਫਿਰ ਜਦੋਂ ਇਹ ਫਜੀਹਤ ਸੋਸ਼ਲ ਮੀਡੀਆ ਤੇ ਖੂਬ ਹੋਣ ਲੱਗੀ, ਰਾਜਨੀਤਿਕ ਧਿਰਾਂ ਵੀ, ਮੀਡੀਆ 'ਚ ਵੀ, ਸੋਸ਼ਲ ਤੌਰ ਤੇ ਵੀ, ਦੂਜੀਆਂ ਧਿਰਾਂ ਦੇ ਨੁਮਾਇੰਦੇ ਵੀ, ਪੰਚ ਸਰਪੰਚ ਕੀ, ਜਿਹੜਾ ਅੱਜ ਕੱਲ੍ਹ ਫੇਸਬੁੱਕ ਤੇ ਆ ਉਹ ਜਾਂ ਸੋਸ਼ਲ ਮੀਡੀਆ ਤੇ ਆ, ਉਹ ਹਰੇਕ ਪਾ ਰਿਹਾ ਕੁਛ ਨਾ ਕੁਛ।
ਹੂੰ ਹੂੰ ਹੂੰ
ਸੋ ਨਤੀਜਾ ਕੱਲ ਦੇਰ ਸ਼ਾਮ ਫਿਰ ਫੈਸਲਾ ਲਿਆ।
ਹੂੰ ਹੂੰ ਹੂੰ
ਉਸ ਫੈਸਲੇ ਦਾ ਹੁਕਮ ਸਿੱਖਿਆ ਵਿਭਾਗ ਨੂੰ ਭੇਜਿਆ, ਸਿੱਖਿਆ ਵਿਭਾਗ ਨੇ ਫਿਰ ਜ਼ਿਲ੍ਹਾ ਪੱਧਰ ਤੇ ਭੇਜੇ, ਜ਼ਿਲ੍ਹਾ ਪੱਧਰ ਤੋਂ ਫਿਰ ਸਕੂਲ ਪੱਧਰ ਤੇ ਚਲੇ ਗਏ ਕਿ ਜੀ 12 ਤਰੀਕ ਦਿਨ ਸ਼ਨੀਵਾਰ ਤੋਂ ਹੁਣ ਪਖਾਨਿਆਂ ਦੀ ਮੁਰੰਮਤ ਦੇ ਉਦਘਾਟਨ ਨਹੀਂ ਹੋਣਗੇ।
ਅੱਛਾ। ਹੂੰ ਹੂੰ ਹੂੰ
ਮਤਲਬ ਅੱਜ ਦੀ ਤਰੀਕ ਜਿਹੜੇ ਤੈਅ ਨੇ ਉਹ ਹੋਣਗੇ, ਅੱਜ ਵਾਲੇ ਪ੍ਰੋਗਰਾਮ ਨਹੀਂ ਬਦਲੇ, ਕਿਉਂਕਿ ਫਿਰ ਉਹ ਪ੍ਰੋਟੋਕੋਲ ਦਾ ਮਸਲਾ ਬਣਦਾ ਸੀ ਕਿ ਪ੍ਰੋਗਰਾਮ ਰੱਖ ਕੇ ਰੱਦ ਕਰਤਾ ਜੀ, ਐਮਐਲਏ ਇਸ ਗੱਲ ਤੋਂ ਵੀ ਨਾਰਾਜ਼ ਹੋ ਸਕਦੇ ਸੀ ਨਾ ਕਿ ਮਸਾਂ ਦਾ ਸਾਨੂੰ ਮੌਕਾ ਮਿਲਿਆ ਜੀ, ਹੋਰ ਤਾਂ ਅਸੀਂ ਗੱਲ ਦਾ ਉਦਘਾਟਨ ਕਰਨ ਜੋਗੇ ਹੈ ਨਹੀਂ, ਕਿ ਜਿਹੜਾ ਕਰਨ ਲੱਗੇ ਸੀ ਜੀ ਤੁਸੀਂ ਉਹ ਵੀ ਰੋਕਤਾ।
ਹਾਂਜੀ। ਹੂੰ ਹੂੰ
ਸੋ ਇਸ ਲਈ ਅੱਜ ਜੇ ਪਖਾਨਿਆਂ ਦਾ ਵੀ ਹੋਊਗਾ ਤਾਂ ਹੋਊਗਾ ਅੱਜ।
ਹਾਂਜੀ।
ਇਹ ਵੱਖਰੀ ਗੱਲ ਹੈ ਕਿ ਹੁਣ ਐਮਐਲਏ ਭੱਜ ਜਾਣ ਉਸ ਤੋਂ ਕਿ ਨਾ ਅਸੀਂ ਇਹ ਕਰਨਾ ਹੋਣਾ, ਪਰ ਪੱਥਰ ਤਾਂ ਲੱਗ ਚੁੱਕਿਆ ਨਾ।
ਹੂੰ
ਸੋ ਹੁਣ ਜਾਂ ਪੱਥਰ ਲਾਹ ਕੇ ਲੈ ਕੇ ਜਾਓਗੇ ਤੁਸੀਂ ਜਾਂ ਫਿਰ ਪਰਦਾ ਹਟਾਓਗੇ ਉਹ ਤੋਂ। ਸੋ ਅੱਜ ਵਾਲਾ ਤਾਂ ਉਹ ਤੈਅ ਹੈ ਜੀ, ਕੱਲ ਤੋਂ ਇਹ ਬੰਦ ਹੋ ਗਏ ਭਲਕੇ ਤੋਂ।
ਹੂੰ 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 ਜੀ। ਠੀਕ ਹੈ।
ਚਲੋ ਇੱਕ U-Turn ਤਾਂ ਇਹਨਾਂ ਨੇ ਇਹ ਮਾਰਿਆ ਕਿ ਤੁਰੰਤ ਜਦੋਂ ਫਜੀਤ ਹੋਈ ਤਾਂ U-Turn ਲੈ ਲਿਆ। U-Turn ਦਾ ਇਹਨਾਂ ਦਾ ਰਿਕਾਰਡ ਬਣ ਰਿਹਾ, ਇੱਕ ਕਿਤਾਬ ਛਪੂਗੀ 2027 ਦੀਆਂ ਚੋਣਾਂ ਤੱਕ ਜਾਂਦੇ ਜਾਂਦੇ ਪੂਰੀ U-Turn ਕਿਤਾਬ।
ਹੂੰ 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 ਹੂੰ
ਦੂਸਰਾ U-Turn ਫਿਰ ਜੋੜਾ ਮਾਜਰਾ ਜੀ ਮਾਰ ਗਏ।
ਅੱਛਾ, ਉਹ ਵੀ ਮਾਫੀ ਮੰਗ।
ਜੋੜਾ ਮਾਜਰਾ ਜੀ ਜਿਵੇਂ ਬੋਲੇ ਸੀ ਮੈਡਮਾਂ ਨੂੰ, ਅਧਿਆਪਕਾਵਾਂ ਨੂੰ, ਪ੍ਰਿੰਸੀਪਲ ਤੋਂ ਲੈ ਕੇ ਮਾਸਟਰਨੀਆਂ ਸਾਰੀਆਂ ਕਿੱਥੇ ਬੈਠੀਆਂ ਨੇ, ਸਾਰੀਆਂ ਕਿਉਂ ਨਹੀਂ ਆਈਆਂ, ਅੰਦਰ ਕੀ ਕਰਦੀਆਂ ਨੇ, ਨਿਆਣੇ ਤੁਹਾਤੋਂ ਸੰਭਲਦੇ, ਤੁਹਾਨੂੰ ਸਾਂਭਣੇ ਨਹੀਂ ਆਉਂਦੇ, ਮਤਲਬ ਜਿਹੀ ਜਿਹੀ ਉਹਦੀ ਸ਼ੈਲੀ ਅੰਦਾਜ਼ ਸੀ, ਹੈ ਨਾ, ਮੀਡੀਆ ਨੇ ਕੱਢ ਕੇ ਦਿਖਾਤਾ ਕਿ ਭਾਈ ਆਪ +2 ਪਾਸ ਆ, MA BEd ਅਧਿਆਪਕਾਂ ਨੂੰ ਗਿਆਨ ਦੇ ਰਿਹਾ, ਹੈ ਨਾ।
ਹੂੰ ਹੂੰ ਹੂੰ।
ਤੇ ਆਪਾਂ ਕੱਲ ਵੀ ਗੱਲ ਕਰਕੇ ਹਟੇ ਹਾਂ ਸ਼ਾਇਦ ਕਿ ਜੇ ਉਹਨੂੰ ਖਾਮੀਆਂ ਲੱਗਦੀ ਹੋਵੇ ਤਾਂ ਵਿਭਾਗੀ ਕਾਰਵਾਈ ਹੋ ਸਕਦੀ ਸੀ ਕੋਈ, ਪਰ ਇਹ ਤਰੀਕਾ ਬੱਚਿਆਂ ਦੇ ਸਾਹਮਣੇ, ਮਾਪਿਆਂ ਦੇ ਸਾਹਮਣੇ, ਉਹਨਾਂ ਹੀ ਟੀਚਰਾਂ ਦਾ ਆਪਸ ਦੇ ਵਿੱਚ ਇਹ ਸ਼ਬਦਾਵਲੀ, ਇੱਕ ਮੰਤਰੀ ਤੱਕ ਦਾ ਬੰਦਾ ਰਿਹਾ ਹੋਵੇ, ਐਮਐਲਏ ਹੋਵੇ ਮੌਜੂਦਾ, ਤੇ ਉਹ ਇਹੀ ਜਿਹੀ ਭਾਸ਼ਾ ਵਰਤੇ ਸ਼ੋਭਦਾ ਨਹੀਂਗਾ।
ਹਾਂਜੀ ਹਾਂਜੀ, ਬਿਲਕੁਲ ਕੀਤੀ ਸੀ, ਬਿਲਕੁਲ ਕੀਤੀ। ਹੂੰ ਹੂੰ
ਚਲੋ ਉਹ ਤੋਂ ਬਾਅਦ ਕਿਉਂਕਿ ਇਹ ਜੋ ਕੁਛ ਜੋੜਾ ਮਾਜਰਾ ਬੋਲਿਆ, ਇਹ ਉਹਦੀ ਦਿੱਲੀ ਤੋਂ ਆਈ ਸਕ੍ਰਿਪਟ ਦਾ ਹਿੱਸਾ ਨਹੀਂ ਸੀ, ਕਿਉਂਕਿ ਸਕ੍ਰਿਪਟ ਮਿਲਦੀ ਆ ਬੋਲਣ ਲਈ ਤੁਹਾਨੂੰ, ਇਹ ਸਕ੍ਰਿਪਟ ਤੋਂ ਬਾਹਰ ਚਲੀ ਗਈ ਗੱਲ, ਤੇ ਬਾਹਰ ਗਈ ਤਾਂ ਗੱਲ ਵਿਗੜ ਗਈ।
ਹੂੰ ਹੂੰ
ਉਹਨਾਂ ਨੂੰ ਲੱਗਿਆ ਕਿ ਲੈ ਵੀ ਆਹ ਕੀ ਹੋ ਗਿਆ, ਅਸੀਂ ਤਾਂ ਪੱਥਰਾਂ ਦੀ ਕ੍ਰਾਂਤੀ ਲਿਆਂਦੀ ਸੀ ਕਿ ਹਾਂ ਹਨੇਰੀ ਠਾਲ ਦੇਣੀ ਆ, ਇੰਨੇ ਉਦਘਾਟਨ ਕਰਨੇ ਆ, ਪਰ ਜਿਹੜੇ ਮਾਸਟਰਾਂ ਨੇ ਸਾਡੇ ਲਈ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨਾ ਸੀ, ਜਿਹੜੇ ਮਾਸਟਰਾਂ ਨੇ ਸਾਡੇ ਲਈ ਇਕੱਠ ਕਰਨਾ ਸੀ, ਉਹ ਤਾਂ ਧਰਨੇ ਤੇ ਬੈਠਣ ਦੀ ਤਿਆਰੀ ਕਰਨ ਲੱਗ ਪਏ।
ਹੂੰ ਜੀ ਜੀ, ਬਿਲਕੁਲ।
ਜੇ ਸਾਰੇ ਮਾਸਟਰ ਧਰਨੇ ਤੇ ਬਹਿ ਗਏ, ਸਾਡੀ ਤਾਂ ਸਿੱਖਿਆ ਕ੍ਰਾਂਤੀ ਦੀ ਹਵਾ ਨਿਕਲ ਜੂਗੀ।
ਹੂੰ ਹੂੰ, ਸਹੀ ਹੈ।
ਸੋ ਇਸ ਲਈ ਫਿਰ ਫਟਾਫਟ ਦਿੱਲੀ ਵਾਲਿਆਂ ਨੇ ਨਵੀਂ ਸਕ੍ਰਿਪਟ ਤਿਆਰ ਕੀਤੀ। ਇੱਕ ਸਕ੍ਰਿਪਟ ਪਹਿਲਾਂ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਭੇਜੀ, ਉਹਨੇ ਨਿਖੇਧੀ ਕੀਤੀ।
ਹੂੰ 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 ਹੂੰ
ਦੂਜੀ ਫਿਰ ਜੋੜੇ ਮਾਜਰੇ ਨੂੰ ਆ ਗਈ, ਫਿਰ ਜੋੜੇ ਮਾਜਰਾ ਜੀ ਨੇ ਮਾਫੀ ਮੰਗੀ। ਔਰ ਮਾਫੀ ਸੁਣੋ, ਉਹਨਾਂ ਨੇ ਸਪਸ਼ਟ ਕਿਹਾ ਕਿ ਮੈਂ ਕੋਈ ਹਿੱਲੁੱਜ ਨਹੀਂ ਕਰ ਰਿਹਾ, ਮੈਂ ਸਿੱਧੇ ਰੂਪ 'ਚ ਬਿਨਾਂ ਕਿਸੇ ਨਖਰੇ ਤੋਂ ਮਾਫੀ ਮੰਗਦਾ ਉਹਨਾਂ ਅਧਿਆਪਕਾਂ ਤੋਂ ਜਿੱਥੇ ਮੈਂ ਬੋਲਿਆ, ਬਲਕਿ ਪੰਜਾਬ ਦੇ ਸਾਰੇ ਮਾਸਟਰਾਂ ਤੋਂ, ਮਾਸਟਰ ਮਾਸਟਰਨੀਆਂ ਤੋਂ, ਮੈਂ ਸਾਰੇ ਅਧਿਆਪਕਾਂ ਤੋਂ ਬਿਨਾਂ ਕਿਸੇ ਸ਼ਰਤ ਤੋਂ ਮਾਫੀ ਮੰਗਦਾ।
ਹੂੰ ਹੂੰ ਹੂੰ
ਉਹ ਇਸੇ ਲਈ ਸੀ ਕਿ ਭਾਈ ਤੁਸੀਂ ਕਿਤੇ ਧਰਨਿਆਂ ਤੇ ਨਾ ਚੱਲ ਜਾਓ, ਸਾਡੇ ਉਦਘਾਟਨੀ ਮੁਹਿੰਮ ਦੀ ਹਵਾ ਨਿਕਲ ਜੂਗੀ। ਸੋ ਇਸ ਲਈ ਸਿੱਖਿਆ ਕ੍ਰਾਂਤੀ ਦੇ ਮਾਮਲੇ 'ਚ ਦੋ U-Turn ਸਿੱਧੇ ਸਾਹਮਣੇ ਆ ਗਏ ਹੈਂ।
ਜੀ ਜੀ
ਤੇ ਕੱਲ ਤੋਂ ਇਹ ਪ੍ਰੋਗਰਾਮਾਂ ਦਾ ਰੂਪਰੇਖਾ ਥੋੜੀ ਜਿਹੀ ਤਬਦੀਲ ਹੋ ਗਈ। ਹੁਣ ਘੱਟੋ ਘੱਟ ਪਖਾਨਿਆਂ ਦੇ ਨੀਂਹ ਪੱਥਰ ਨਹੀਂ ਰੱਖੇ ਜਾਣਗੇ। ਸਵਾਲ ਉਦਘਾਟਨੀ ਪੱਥਰ ਨੀਂਹ ਪੱਥਰ ਦਾ ਨਹੀਂ ਹੈ, ਸਵਾਲ ਇਹ ਹੈ ਕਿ ਤੁਸੀਂ ਕੰਮ ਕੀਤੇ ਕਿਹੜੇ ਨੇ।
ਹੂੰ ਜੀ ਜੀ ਬਿਲਕੁਲ।
ਜੇ ਤੁਸੀਂ ਵੱਡੇ ਕੰਮ ਕੀਤੇ ਹੁੰਦੇ ਤਾਂ ਤੁਸੀਂ ਵੱਡੇ ਕੰਮਾਂ ਦੇ ਉਦਘਾਟਨ ਕਰਦੇ, ਤੇ ਜੇ ਕੀਤੇ ਹੀ ਨਹੀਂ ਗਏ ਫਿਰ ਕਲੀ ਕਰਾਈ ਹੈ ਜੀ, ਰੰਗ ਕਰਾਇਆ ਜੀ, ਪਲਸਤਰ ਕਰਾਇਆ ਜੀ, ਟੂਟੀ ਲਵਾਈ ਹੈ ਜੀ, ਹਨਾ, ਟੈਂਕੀ ਬਦਲਾਈ ਹੈ ਜੀ ਨਵੀਂ, ਸੋ ਇਹਦੇ ਪੱਥਰ ਰੱਖ ਰਹੇ।